ਬਈ ਗੱਗੂ ਦਾ ਰੰਗ ਗੋਰਾ ਕਰਨਾ।
ਉਹਨਾਂ ਦਾ।
ਮੁੰਡਾ ਓਹੋ, ਰੰਗ ਗੋਰਾ ਫੇਰ ਹੀ ਹੋਣਾ।
ਉਹ ਲੈ। ਓਏ ਬੋਟੇ ਦਿਮਾਗ।
ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਮਾਲਾ ਮੂੰਹ ਤੇ ਠੋਕ ਕੇ।
ਮੁਲਤਾਨੀ ਮਿੱਟੀ ਕੱਢਦੀ ਕਾਫੀ।
ਉਹ ਵੇਖ ਜੱਫਾ ਪਾਉਂਦਾ, ਫੜਿਆ ਨਹੀਂ ਗਿਆ
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਆ। ਤੇ ਅੱਜ ਆਪਾਂ ਬਈ ਗੱਗੂ ਦਾ ਰੰਗ ਗੋਰਾ ਕਰਨਾ ਤੇ ਭਈ ਗੱਗੂ ਦਾ ਕੱਲ ਨੂੰ ਆਉਣ ਵਾਲੇ ਟਾਈਮ 'ਚ ਵਿਆਹ ਦਾ ਤਿਆਰੀਆਂ ਤਿਊਰੀਆਂ ਵੀ ਕਰ ਦੇਣੀਆਂ ਫਿਰ ਸਟਾਰਟ ਅਸੀਂ। ਤੇ ਅੱਜ ਗੱਗੂ ਲਈ ਪਹਿਲਾ ਆਪਾਂ ਸਪੈਸ਼ਲ ਨੈਟ ਤੇ ਚੀਜ਼ ਵੇਖੀ ਸੀ ਮੈਂ ਇਹ ਘੈਂਟ ਗੱਗੂ ਆਵੇ ਮੁਲਤਾਨੀ ਮਿੱਟੀ, ਕਹਿੰਦੇ ਇਹਦੇ ਨਾਲ ਹੁੰਦਾ ਹੀ ਰੰਗ ਗੋਰਾ। ਤੇ ਆਪਾਂ ਤੇਰੇ ਸਾਰੇ ਸਰੀਰ ਤੇ ਹੀ ਲਾ ਦੇਣਾ ਅੱਜ, ਭੈਣ, ਸਾਰਾ ਸਰੀਰ ਹੀ ਗੋਰਾ ਕਰ ਦੇਣਾ। ਪਛਾਣੇ ਨਹੀਂ ਜਾਏ ਤੈਨੂੰ ਮੰਮੀ ਵੀ ਨਾ ਸਿਆਣੇ ਬਾਅਦ ਚੋਂ, ਸਮਝ ਗਿਆ ਨਾ?
ਮੁੰਡਾ ਹੀ ਗਵਾਚ ਜੇ ਕਿਤੇ ਉਹਨਾਂ ਦਾ।
ਮੁੰਡਾ ਓਹੋ, ਇੱਕ ਮਿੰਟ ਰੁਕ ਜਾ, ਚੱਲ ਕੋਈ ਨਹੀਂ।
ਉਹ ਲੈ। ਅੱਧੀ ਤਾਂ ਬਾਹਰ ਡੋਲਤੀ ਸਾਰੀ।
ਆਵੇ ਇਹਦੇ ਵਿੱਚ ਨਾ ਸਪੈਸ਼ਲ ਆ ਇੱਕ ਚੀਜ਼ ਕਹਿੰਦੇ ਇਹ ਚ ਨਾ, ਇਹ ਮੁਲਤਾਨੀ ਮਿੱਟੀ ਆ,
ਕੀ ਹੈ ਇਹਦੇ ਵਿੱਚ? ਇਹ ਲਿਖਿਆ ਆਪਕੀ ਸੁੰਦਰ ਤਵਚਾ ਕੋ, ਮੈਂ ਸੁੰਦਰ ਤਾਂ ਹੈ ਹੀ ਨਹੀਂ ਫਿਰ ਇੱਥੇ, ਗਲਤ ਹੋ ਗਿਆ।
ਸੁੰਦਰ ਤਵਜਾ ਬਣਾਉਂਦੀ ਆ ਇਹ।
ਨਿਖਾਰੇ ਔਰ ਉੱਚ ਸ਼੍ਰੇਣੀ ਕੀ ਜੈਸਲਮੇਰਾ, ਪਤਾ ਨਹੀਂ ਮੈਨੂੰ ਤਾਂ ਹਿੰਦੀ ਨਹੀਂ ਪੜਨੀ ਆਉਂਦੀ ਆਪਾਂ ਨੂੰ।
ਹਾਂ, ਆ ਵਿੱਚ ਪਾਉਣੀ ਇਹਦੇ ਹਲਦੀ ਗੁਰੂਆ, ਆ ਪਾਉਣੀ ਹਲਦੀ। ਹਲਦੀ ਨੇ ਤਾਂ ਕਰਨਾ ਕੰਮ ਤੈਅ ਵਾਲਾ ਇਹ ਚ।
ਹਲਦੀ ਨਹੀਂ ਪਾਈ ਦੀ,
ਹਲਦੀ ਪਾਉਣੀ ਚੰਗੀ ਤਰ੍ਹਾਂ ਠੋਕ ਕੇ।
ਵਟਣਾ ਨਹੀਂ ਲੱਗਣ ਲੱਗਾ ਭਰਾਵਾ, ਰਹਿਣ ਦੇ ਫੁਕਰੀਆਂ ਮਾਰੀ ਜਾਂਦਾ।
ਉਹ ਵਟਣਾ ਨਹੀਂ ਭਰਾਵਾ, ਹਲਦੀ ਪਾ ਕੇ ਕਹਿੰਦੇ ਲਾਓ ਫਿਰ ਬਹੁਤ ਵਧੀਆ ਰਿਜ਼ਲਟ ਮਿਲਦਾ ਵਾ। ਤੈਨੂੰ ਕੀ ਪਤਾ ਵਾ, ਤੈਨੂੰ ਬਿਊਟੀ ਟਿਪਸ ਦਾ ਨਹੀਂ ਨਾ ਪਤਾ।
ਇਹ ਮਿੱਟੀ ਮੈਂ ਤਵਾਨ ਲਵਾਉਣ ਲੱਗਾ, ਇਹਨੇ ਮੇਰੇ ਦੋ ਤਿੰਨ ਕੰਮ ਕਰਕੇ ਆਉਣੇ ਆ ਬਸ। ਉਹ ਮੈਂ ਕਿਹਾ ਮੈਂ ਲਵਾ ਲੈਣਾ ਮਿੱਟੀ, ਫਿਰ ਕਿੱਡੀ ਗੱਲ ਆ।
ਮਿੱਟੀ ਲਵਾਉਣ ਦਾ ਨਹੀਂ ਕਾਰਨ ਹੈਗਾ, ਗੱਗੂ ਦਾ ਰੰਗ ਗੋਰੇ ਦਾ ਸਾਨੂੰ ਫਿਕਰ ਰਹਿੰਦੀ, ਸਾਡਾ ਭਰਾ ਅਕਸਰ ਲੋਕ ਹੀ ਕਾਲੂ ਕਾਲੂ ਕਹਿੰਦੇ ਰਹਿੰਦੇ, ਦੱਸ ਐ ਕਿਵੇਂ ਕਾਲੂ?
ਐਵੇਂ ਆ ਦਹੀਂ ਦਾ ਫਟਾ ਤੂੰ
ਆਪ ਤਾਂ ਨਹੀਂ ਦਹੀਂ ਦਾ ਫੁੱਟ ਤਾਂ ਲੋਕ ਤਾਂ ਨਹੀਂ ਕਹਿ ਸਕਦੇ ਤੈਨੂੰ ਕਾਲੂ ਕਾਲੂ, ਕਿਵੇਂ ਕਹਿ ਦੇ ਕੋਈ ਕਾਲੂ? ਠੀਕ ਹੈ ਨਾ, ਅਸੀਂ ਕਹਿ ਦਈਏ ਵੱਖਰੀ ਗੱਲ ਕਾਲੂ ਕਾਲੂ, ਇਹਨੂੰ ਹੋਰ ਕੋਈ ਕਿਵੇਂ ਕਾਲੂ ਕਹਿ ਦੇਵੇ?
ਵੇਖ ਲੈਣਾ ਮੈਂ।
ਅਸੀਂ ਉਹਦੀਆਂ ਜ਼ਬਾਨ ਨਾ ਬਾਹਰ ਕੱਢ ਦਾਂਗੇ ਜਿਹੜਾ ਗੱਗੂ ਨੂੰ ਕਾਲੂ ਕਹੂਗਾ।
ਹਲਦੀ ਵਿੱਚ ਰਲ ਗਈ, ਰੰਗ ਹੀ ਬਦਲਦਾ ਇਹਦਾ।
ਚੰਗੀ ਤਰ੍ਹਾਂ ਵੇਖਿਆ ਹਲਦੀ ਇਸ ਤਰ੍ਹਾਂ ਮਿਕਸ ਹੋ ਜਾਣੀ ਆ ਭਾਜੀ। ਤੇ ਜਿਹੜੀ ਮੁਲਤਾਨੀ ਮਿੱਟੀ ਮਾੜੀ ਜਿਹੀ ਚਿੱਟੇ ਰੰਗ ਦੀ ਸੀ ਉਹ ਹੁਣ ਦੂਜੇ ਰੰਗ ਦੀ ਹੋ ਗਈ ਆ ਹਲਦੀ ਨਾਲ।
ਮੇਰੇ ਰੂਪ ਨਾਲ ਲੱਗ ਕੇ ਜਮਾਂ ਕਾਲੀ ਹੋ ਜਾਣੀ ਹੈ ਮਿੱਟੀ।
ਇਹ
ਆ ਗਿਆ ਕਿੱਧਰ ਲੈ ਚੱਲੇ ਇਹਨੂੰ? ਆ ਸੈਰ ਕਰਾਉਣ ਬਾਹਰ ਗੇੜਾ ਕਢਾ ਲਿਆ, ਤੋਰ ਲਿਆ ਇਹਨੂੰ ਸਕੂਲ ਤਾਈਂ।
ਲਓ ਵੀ ਚੰਗੀ ਤਰ੍ਹਾਂ ਕਰ ਦਈਏ ਮਾੜਾ ਜਿਹਾ ਮਿਕਸ ਇਹਨੂੰ।
ਨੱਥ ਕੋਲੋਂ ਹੀ ਫੜ ਤੁਰਿਆ ਜਾਊਗਾ।
ਬਾਕੀ ਆਪਣਾ ਝੋਟਾ ਵਿਖਾਓ, ਉਧਰ ਵੇਖੋ ਤੁਸੀਂ ਸੈਰ ਸਪਾਟੇ ਲਈ ਸਾਡੇ ਝੋਟੇ ਵੀ ਸੈਰ ਤੇ ਜਾਂਦੇ ਆ ਭਾਜੀ।
ਡੈਨ ਨਾਂ ਇਹਦਾ, ਡੈਨ ਡੈਨ ਇਹ ਨਾਂ ਇਹਦਾ ਡੈਨ।
ਯੈਸ,
ਗੁਰਦੀਪ ਝੋਟਾ ਸੈਰ ਤੇ ਗਿਆ ਅਗਲਾ ਆਪਣਾ ਬਾਹਰ।
ਲਓ ਥੋੜਾ ਜਿਹਾ ਪਾਣੀ ਹੋਰ ਪਾ ਦਈਏ। ਇਹ
ਉਹ ਭਰਾਵਾ ਪਤਲਾ ਕਰ ਲਾ ਵਾਵਾ, ਮਿੱਛੀ ਜੀ ਬਣਾ ਲਾ।
ਭਰਾਵਾ ਇਹ ਉਵੇਂ ਹੀ ਬਣਾਉਣਾ ਜਿਵੇਂ ਨਾ ਮੰਨ ਕੇ ਚੱਲ ਦੂਜਾ ਆਟਾ ਗੁੰਨੀ ਦਾ, ਜਿਵੇਂ ਬੀਬੀਆਂ ਆਟਾ ਗੁੰਨਦੀਆਂ।
ਉਸ ਤਰ੍ਹਾਂ ਹੀ ਬਣਾਵਾਂਗੇ ਆਪਾਂ ਇਹਨੂੰ ਆ ਵਧੀਆ ਤਰ੍ਹਾਂ ਵਟਣਾ ਵਟਣਾ ਆ ਨਜ਼ਾਰੇ ਵਾਲਾ ਕੰਮ ਕਰਦੇ ਆ। ਗੱਗੂ, ਟੈਨਸ਼ਨ ਨਾ ਲੈ ਮੇਰੇ ਹੁੰਦੇ।
ਨਹੀਂ, ਆਟੇ ਵਾਂਗੂ ਨਹੀਂ ਗੁੰਨੀ ਦਾ ਭਰਾਵਾ, ਇਹਨੂੰ ਪਤਲਾ ਕਰ ਲੈਣਾ ਵਾ।
ਉਹ ਕਰਦੇ ਆ ਪਤਲਾ, ਟੈਨਸ਼ਨ ਨਾ ਲੈ।
ਇਹਨੂੰ ਸਵਾਹ ਪਤਾ, ਇਹਨੂੰ ਪੇ ਘੋਲ ਬਣਾ ਲਾ ਪਤਲਾ ਪਾਣੀ ਵਾਲਾ।
ਉਹ ਬਾਹਲਾ ਪਾਣੀ ਵਾਲਾ ਘੋਲ ਬਣ ਗਿਆ, ਫਿਰ ਇਹ ਚਿਪਕਣਾ ਨਹੀਂ। ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਤੇ ਗੱਗੂ ਨੂੰ ਗੋਰਾ ਕਰਨ ਵਾਸਤੇ, ਪਰ ਵਿੱਚ ਡਲੀਆਂ ਜੀਆਂ ਬਣ ਗਈਆਂ ਮਾੜੀਆਂ। ਗਜਰ ਗਜਰ ਤੋਂ ਬਾਅਦ ਹੀ ਵਧੀਆ ਬਣਨਾ। ਲਿਆ, ਮੈਂ ਲਾਉਣਾ ਨਾ ਤੇਰੇ ਉਹਦੇ, ਲਿਆ ਫੜਾ। ਉਹ ਵੇਖਿਆ ਪਤਲਾ ਪਤਲਾ ਲੱਗਣ ਦਿਆ ਕਿ ਜਾਂ ਮੈਂ ਤੇਰੇ ਮੋਟੀ ਲੇਪ ਚਾੜਨੀ ਸੀ। ਮੰਨਦੇ ਨਹੀਂ ਤੁਸੀਂ, ਵੇਖ।
ਇਹ ਤਾਂ ਐ ਜਿੱਦਾਂ ਵਿਆਹ ਵਾਲੀ ਕੁੜੀ ਨੂੰ ਚਾੜੀ ਦਲ।
ਵਾਹ।
ਆਹ ਕੀ ਕਰੀਆਂ ਚਵਲਾ, ਨੀਕਰ ਖਰਾਬ ਕਰਤੀ ਲੈ।
ਉਹ ਲੈ।
ਦੁਰ ਫਿਟੇ ਮੂੰਹ ਤੇਰੇ, ਕੜਾ ਵੀ ਖਰਾਬ ਕਰਤਾ।
ਨੀਕਰ ਕਦੇ ਨਾ ਖਰਾਬ ਹੋ ਗਈ। ਉਹ ਇਹ ਚੰਗੀ ਤਰ੍ਹਾਂ ਲਾ ਲਾ ਬਾ, ਰੰਗ ਗੋਰਾ ਫੇਰ ਹੀ ਹੋਣਾ। ਧੌਣ ਲਿਆ ਲਾਗੇ, ਤੇਰੀ ਧੌਣ ਬਹੁਤ ਕਾਲੀ ਕਹਿੰਦੇ। ਧੌਣ ਤੇ ਆਸ਼ੀਰਵਾਦ ਕੀਤਾ ਜਾਏ ਤੇਰੇ। ਆਹ, ਚੰਗੀ ਤਰ੍ਹਾਂ ਮਾਰ ਦਈਏ ਗੱਗੂ। ਖੜ ਜਾ, ਮੈਨੂੰ ਉੱਠ ਕੇ ਆਉਣ ਦੇ ਮਾੜਾ ਜਿਹਾ ਤੇਰੇ ਦਿਵਾਲੇ ਹੋਣ ਦੇ। ਓਹੋ।
ਵਿਆਹ ਵਾਲੇ ਦਿਨ ਵੀ ਐ ਲੱਗਣਾ ਵੇਖੀ ਆਪਣਾ।
ਹਾਂ, ਵੇਖ ਤੂੰ।
ਓਏ ਬੋਟੇ ਦਿਮਾਗ ਨੂੰ ਸਾਹ ਨਹੀਂ ਆਉਂਦਾ ਊਂ।
ਓਏ ਆਜੂ ਸਾਹ ਨੂੰ ਕੀ ਹੁੰਦਾ ਵਾ। ਪੂਰੇ 2 ਮਿੰਟ ਰੁਕ, ਇੱਧਰ ਫੜਾ ਮੈਨੂੰ। ਆ ਵੇਖੀ ਤੂੰ, ਆ ਵੇ, ਆ ਵੇਖੀ ਤੂੰ ਭੈਣ ਕੀ ਅੱਗੀ ਰੜ ਦੇਣੀ। ਇਹ ਫੜਾ, ਦੂਜੀ ਬਾਂਹ ਲਿਆ ਲਾਗੇ। ਆ ਵੇਖ, ਲੇਦਾ ਹੀ ਲਾ ਦੇਣਾ, ਲੇਦਾ ਹੀ। ਵੇਖ ਲੈ, ਲੱਤਾਂ ਦੇ ਵੀ ਲਾਈਏ, ਲੱਤਾਂ ਵੀ ਗੋਰੀਆਂ ਕਰ ਦੇਣੀਆਂ। It's too much ਗੋਰੀਆਂ ਲੱਤਾਂ। ਓ ਯੇ।
ਮੰਜੇ ਦੀ ਡੰਡ ਲਾ ਦੀ ਸਾਲੀ।
ਮੰਜਾ ਧੋ ਦਿਆਂ ਦੇ, ਮੰਜਾ ਨਾ ਹੋ ਗਿਆ ਦੱਸ। ਤੇਰੇ ਨਾਲ ਸਾਨੂੰ ਮੰਜਾ ਪਿਆਰਾ ਯਾਰ। ਇਹਨੂੰ ਗੋਰਾ ਕੱਢਣ ਲਈ ਅਸੀਂ 20 ਮੰਜੇ ਖਰਾਬ ਕਰਦੇ ਆਂ, ਟੈਨਸ਼ਨ ਨਾ ਲੈ। ਰਹਿ ਗਈ, ਫੇਸ ਤੇ ਰਹਿ ਗਿਆ ਥੋੜਾ ਜਿਹਾ। ਲਾਈਏ ਚੰਗੀ ਤਰ੍ਹਾਂ ਮੋਟਾ ਮੋਟਾ ਕਰਕੇ।
ਗੁਰਦੀਪ, ਉਰੇ ਆਈ, ਉਰੇ ਆ। ਮੈਂ ਤਾਂ ਪਛਾਣ ਚ ਨਹੀਂ ਆਉਂਦਾ ਹੋਣਾ ਤੁਹਾਨੂੰ।
ਲੈ ਹੁਣ ਚੈੱਕ ਕਰ, ਕਿਆ ਹੀ ਬਾਤ ਹੈ। ਲਾ ਨਾ, ਲਾ ਨਾ। ਹਾਂ ਵੇ।
ਹੁਣ ਸੁੱਕੋਲ ਗਏ।
ਹਾਂ, ਹੁਣ ਸੁਕਾਓ ਇਹਨੂੰ ਮਾੜਾ ਜਿਹਾ। ਧੁੱਪੇ ਪੈ ਲੰਮੇ, ਧੁੱਪੇ।
ਇੱਥੇ ਠੀਕ ਹੈ, ਇੱਥੇ ਸੁੱਕ ਜਾਣਾ।
ਧੁੱਪੇ ਮੰਜੇ ਤੇ ਪੈ ਲੰਮਾ, ਮੰਜੇ ਤੇ।
ਪੂਰਾ ਪ੍ਰੋਸੀਜਰ ਕਰਨਾ ਹੁੰਦਾ ਵਾ।
ਆਵੇ ਪ੍ਰੋਸੈਸ ਫੁੱਲ ਕਰਤਾ ਆਪਾਂ।
ਹਾਂ, ਤੇ ਧੁੱਪੇ ਬਿਠਾ ਇਹਨੂੰ।
ਧੁੱਪੇ ਬਹਿ ਜਾ ਕੇ।
ਸੇਕ ਵੀ ਦੇਣਾ ਹੁੰਦਾ ਵਾ।
ਹਾਂ।
ਹੈਂ?
ਹਾਂ।
ਸੇਕਾ ਦੇ ਬੋਡੀ ਨੂੰ।
ਜੰਮ ਜੇ ਤੇਰੇ ਚੰਗੀ ਤਰ੍ਹਾਂ।
ਆਹੋ, ਆ ਜਾ।
ਜੇ ਇਹ ਮਿੱਟੀ ਇਹਦੇ ਇੱਥੇ ਹੀ ਲਾਉਣੀ ਸੀ ਤੇ ਇਹਨੂੰ ਉੱਥੇ ਪਰਾਂ ਵਾਹਨ ਚ ਲਟਾ ਲਿਆਉਂਦਾ।
ਇਹ ਮਲਤਾਨੀ ਉਹ ਚੀਕਣੀ ਦਾ ਫਰਕ ਹੀ ਨਹੀਂ।
ਲੈ ਉਹ ਉਹਦੇ ਜ਼ਿਆਦੇ ਤੱਤ ਆ ਸਗੋਂ, ਉਧਰ ਵੇਖ ਤਾਂ ਸਹੀ ਕਿੰਨੇ ਤੱਤ ਮਿਲੇ ਉਹਦੇ ਚ।
ਜਿਆਦੇ ਤੱਤ ਵੇਖ ਕਿਉਂ ਵੇਖਿਆ ਕਿੰਨੀ ਵੇਖ, ਵਿੱਚ ਹਲਦੀ ਵੀ ਪਾਈ ਆ।
ਹਲਦੀ ਪਾ ਕੇ ਲਾਇਆ ਵੇਖ ਕਿੱਡਾ।
ਅੱਜ ਤੇ ਗੁੱਗੂ ਨੇ ਇੰਨਾ ਚਿੱਟਾ ਨਿਕਲ ਆਉਣਾ ਕਿ ਦੱਸ।
ਗੱਲਾਂ ਹੀ ਛੱਡ ਦੇ ਬਸ।
ਗਲਤ ਨਹੀਂ ਲਾਈ, ਮੈਨੂੰ ਤਾਂ ਲੱਗਦਾ ਇਹਨੇ ਚਲਾਕੀ ਜੀ ਕਰ ਗਿਆ ਮੈਂ
ਸੂਰਜ ਨੇ ਵੀ ਲੁਕ ਜਾਣਾ।
ਨਹੀਂ, ਕੋਈ ਚਲਾਕੀ ਚਲੂਕੀ ਨਹੀਂ ਕੀਤੀ, ਬਹੁਤ ਘੈਂਟ ਆ ਬਣੀ ਤੇ।
ਨਾਲ।
ਕਮਲਿਆ ਰੋਟੀ
ਉਹ ਰੋਟੀ ਖਾਣੀ ਮੈਂ।
ਕੋਈ ਨਹੀਂ, ਬਾਅਦ ਚ ਖਾਣੇ।
ਬਾਅਦ ਚੋਂ ਕਮਲਿਆ, ਲੈ ਦੱਸ, ਉਰੇ ਲਿਆ ਇੱਧਰ ਮੇਰੇ ਕੋਲ, ਬਾਹਾਂ ਲਿਆ, ਬਾਹਾਂ ਬਾਹਾਂ ਕਰ ਬਾਹਾਂ ਆ ਲਿਆ। ਇਹ ਐਵੇਂ ਪੁੱਠੇ ਤਵੇ ਨਾਲ ਸ਼ਰਤ ਲਾ ਕੇ ਨਹੀਂ ਜਿਵੇਂ ਜੰਮੇ ਹੁੰਦੇ, ਉਹ ਗੱਲ ਇਹਨਾਂ ਦੀ ਤਾਂ ਵੇਖੀ ਗੋਰੇ ਹੁੰਦੇ ਅੱਜ ਸਾਰੇ, ਅੱਜ ਸਾਰੇ। ਦੂਜੀ ਬਾਂਹ ਵੀ ਕਰ।
ਤੇ ਆਪਦੇ ਵੀ ਮੰਨ ਲਾ।
ਆਪਦੇ ਤੇ ਨਹੀਂ ਲੋੜ ਹੈਗੀ ਆਪਾਂ ਨੂੰ।
ਤੇਰੇ ਗੋਡੇ ਵੇਖ ਕਿੱਡੇ ਕਾਲੇ।
ਰਾਜੂ, ਜਾਨ ਲਿਖਿਆ ਨਾ ਇੱਥੇ ਤੂੰ?
ਦੇਖ ਲਿਆ।
ਆ ਇੰਗਲਿਸ਼ ਚ ਲਿਖਿਆ ਸਪੈਲਿੰਗ।
ਜਾਨ ਲੈ, ਮੂੰਹ ਤੇ ਵੀ ਲਾ ਲਈਏ ਥੋੜਾ ਥੋੜਾ।
ਕੰਮੂ ਨੂੰ ਵੀ ਲਾਈਏ, ਕੰਮੂ ਨੂੰ ਵੀ ਲਾਈਏ। ਤੂੰ ਤਾਂ ਗੁਰ
ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਮੰਨ ਲਾ ਮੂੰਹ ਤੇ ਠੋਕ ਕੇ।
ਅੱਜ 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 ਨਿਕਲਦੇ ਹੀ ਗੋਰੇ।
ਹਾਂ, ਵੇਖੀ ਚੰਗੀ ਤਰ੍ਹਾਂ ਠੋਕ ਕੇ।
ਕੁੜਿਆ ਤੁਹਾਡੇ ਨਾਲ ਰਹਿ ਰਹਿ ਮੇਰਾ ਰੰਗ ਵੀ ਕਾਲਾ ਹੋ ਗਿਆ ਕੁੜਿਆ, ਮੱਝਾਂ ਚ ਮਾਰ ਵੜ ਕੇ।
ਵੀ ਇਹ ਦਿਸੂਗਾ।
ਜਿਵੇਂ
ਦੇਖਦਾ ਮੈਂ ਕੋਲ ਦਿਸੂਗਾ ਆਂਦੇ।
ਦੇਦਾ ਉਹਨੂੰ ਵੀ ਲਿਆ ਏ।
ਕੰਮੂ ਓਏ,
ਮੱਝਾਂ ਨਾ ਡਰ ਜਾਣ।
ਉਰੇ ਆ ਕੰਮੂ, ਉਰੇ ਆ, ਛੇਤੀ ਆ।
ਭੱਜ ਗਿਆ।
ਕੰਮੂ ਦਾ ਮੂੰਹ ਹੀ ਹੈਗਾ ਤੇ ਲਾਓਗੇ।
ਆ ਤੇਰੇ ਵੀ ਲਾਈਏ।
ਮੈਨੂੰ ਵੀ ਗੋਰਾ ਕਰਨਾ।
ਹੋਰ ਬਹਿ ਇੱਥੇ।
ਤੇ ਮੱਝਾਂ ਨਾ ਡਰ ਜਾਣ, ਇਹੀ ਟੈਨਸ਼ਨ ਹੈ।
ਨਹੀਂ, ਮੱਝਾਂ ਡਰਦੀਆਂ।
ਬਾਈ ਤੁਸੀਂ ਮੱਝਾਂ ਵੱਲ ਨਹੀਂ ਜਾਣਾ ਹੈ।
ਠੀਕ।
ਉਰੇ ਉਰੇ ਰਹਿਣਾ, ਨਾ ਹੀ ਕੁੱਤੇ ਕੋਲੇ ਜਾਣਾ।
ਉਰੇ ਆ ਰਾਜੂ, ਤੈਨੂੰ ਵੀ ਲਾਈਏ ਓਏ। ਉਰੇ ਆ ਜਾ।
ਆਓ ਯਾਰ, ਆਪਣਾ ਅਕਬਰ ਵੀ ਨਾ ਪੈ ਜੇ ਹਨਾ।
ਲੈ ਆ, ਬਾਂਹ ਕਰ ਲੱਗੇ।
ਹਾਂ, ਉਹਦੇ ਕੋਲ ਵੀ ਨਾ ਜਾਇਓ।
ਲੈ ਇੱਥੇ ਮਲ ਬਾਹਾਂ ਦੇ ਚੰਗੀ ਤਰ੍ਹਾਂ।
ਮੂੰਹ ਦੇ ਲਾਉਣ ਲੱਗੇ ਪਹਿਲਾਂ ਕੰਮੂ।
ਅੱਛਾ।
ਗੁਰੂਆ, ਇਹ ਸਿਰਾ ਚੀਜ਼ ਏ, ਆ ਫੜ, ਮੂੰਹ ਤੇ ਵੀ ਲਾ।
ਤੁਸੀਂ ਬਸ ਸਵੇਰੇ ਸ਼ਾਮ ਨੂੰ ਅੱਜ ਮੱਝਾਂ ਨੇ ਤੁਹਾਨੂੰ ਪਛਾਣਨਾ ਨਹੀਂ।
ਅੱਛਾ।
ਮੂੰਹ ਤੇ ਵੀ ਲਾ, ਮੂੰਹ ਤੇ ਵੀ ਐ ਧੌਣ ਧੂਣ ਤੇ ਵੀ ਲਾ ਲਾ ਚੰਗੀ ਤਰ੍ਹਾਂ ਐ ਠਕਾ ਕੇ।
ਕੰਮੂ ਨੇ ਜ਼ਿਆਦਾ ਲਾ ਲਿਆ ਕੁੜੀ ਉਹਨੇ।
ਆ ਕਾਲੀ ਕੁਲੜੀ ਵਾਲੇ।
ਤੂੰ ਧੌਣ ਤੇ ਵੀ ਲਾ ਲਾ, ਧੌਣ ਤੇ ਵੀ।
ਧੌਣ ਤੇ ਰਾਜੂ ਤੂੰ ਲਾਇਆ ਨਹੀਂ।
ਆ ਕੰਨ ਕੁੰਨ ਚੰਗੀ ਤਰ੍ਹਾਂ ਮਲ ਲੈ ਠੋਕ ਕੇ। ਹਾਂ ਹਾਂ, ਵਧੀਆ ਤਰੀਕੇ ਨਾਲ, ਬਸ ਸਹੀ ਆ।
ਗੁੱਗੂ ਦੀਆਂ ਮੁੱਛਾਂ ਕਿਵੇਂ ਦੀ ਲੱਗਦੀ।
ਹਾਂ, ਹੋਰ ਜੇ ਕਿਸੇ ਨੂੰ ਚਾਹੀਦੇ ਤਾਂ ਦਾਦੀ
ਠੀਕ
ਬਾਹਰ ਵੀ ਲਾਈਏ ਕਿਸੇ ਦੇ।
ਬਾਹਰ ਵੀ ਲਾ ਕੇ ਉਹਨਾਂ ਨੇ ਲਾਇਆ ਜੀ ਕਿਸੇ ਦੇ।
ਉਹ ਦੂਜਾ ਰਾਜੂ ਨੂੰ ਮੈਂ ਲਾ ਦੇ ਉਹਦੇ ਵੀ।
ਰਾਜੂ ਕਹਿੰਦਾ ਆਉਂਦਾ ਨਹੀਂ ਕਹਿੰਦਾ।
ਤੂੰ ਮੰਮੀ ਨੂੰ ਸੱਦ ਕੇ ਲਿਆ ਅਮਨ, ਇਹਨੇ ਕਿ ਕੰਮ ਵਾਲਿਆਂ ਨੂੰ ਵੀ ਕੰਮ ਤੋਂ ਬਿਠਾਇਆ, ਆਪ ਤਾਂ ਬਹਿਣਾ ਬਹਿਣਾ, ਆਪ ਤਾਂ ਵਿਹਲੇ ਹੈਗੇ ਹੈਗੇ, ਉਹਨਾਂ ਨੂੰ ਵੀ ਕੰਮ ਇਹ ਵੇਖ ਹੀ ਲਾਇਆ ਇਹਨਾਂ ਨੇ।
ਫੜੀ।
ਅੱਜ ਵਿਹਲੇ ਰਹਿਣਾ ਬਾਈ ਦਿਨ, ਜਦੋਂ ਮੂੰਹ ਸਾਫ਼ ਕੀਤਾ ਉਦੋਂ ਹੀ
ਹਾਂ,
ਅਰੇ
ਕਰਨਾ।
ਅੱਜ ਮੱਝਾਂ ਮੁੱਝਾਂ ਆਪੇ ਹੀ।
ਅੱਜ
ਮੰਮੀ, ਬਾਹਰ ਆ ਕੇ ਵੇਖ, ਉਹ ਕੰਮ ਵਾਲੇ ਵੀ ਕੰਮ ਤੋਂ ਪਾਏ, ਉਹਨਾਂ ਨੂੰ ਵੇਖ ਲਾ ਕੇ ਬੈਠਾ ਮੁਲਤਾਨੀ ਮਿੱਟੀ।
ਕਿਉਂ, ਕੀ ਕਹਿੰਦਾ ਵਾ?
ਉਹ ਵੇਖ, ਅਜੇ ਉਹਨਾਂ ਨੇ ਰੋਟੀ ਖਾਣੀ, ਗੋਹਾ ਸੁੱਟਣਾ ਤੇ ਉਹਨਾਂ ਨੂੰ ਵੀ ਬਿਠਾ ਕੇ ਬੈਠਾ, ਵੇਖ ਉਧਰ ਆ ਕੇ।
ਤੁਸੀਂ ਨਾ ਮੈਨੂੰ ਕਦੇ ਟਿਕਣ ਦਿਓ ਜੇ।
ਨਾ ਆਪ ਕੰਮ ਕਰਦੇ ਆ, ਨਾ ਕਿਸੇ ਨੂੰ ਕਰਨ ਦੇਣਾ।
ਹਾਂ, ਮੈਨੂੰ ਨਾ ਟਿਕਣ ਦਿਓ ਜੇ, ਜੇ ਕਿਤੇ ਬਹਿ ਗਈ ਆ ਤੇ ਪੂਰਾ ਕੋਈ ਕੀ ਇਹਨਾਂ ਨੂੰ ਹਰਜ ਹੋ ਜਾਂਦਾ ਵਾ।
ਉਹਨਾਂ ਨੂੰ ਪੁੱਛ ਜਿਹੜਾ ਟਿਕਣ ਨਹੀਂ ਦਿੰਦੇ ਤੁਹਾਨੂੰ।
ਭਾਬੀ ਨੇ ਕਹਿਣਾ ਨਾਲ ਆ, ਗੱਗੂ ਨੇ ਆਪ ਤਾਂ ਕਰਨਾ ਹੀ ਕਰਨਾ, ਆ ਕੇ ਆਖੇ ਵੀ ਕੀ ਹਾਲ ਕੀਤਾ।
ਨਹੀਂ, ਤੁਸੀਂ ਕਿੱਧਰ ਚੱਲੇ ਆ?
ਉਹਨਾਂ ਨੂੰ ਕੀ ਕਹਿੰਦੀ ਇਹਨੂੰ ਫੜ।
ਨਹੀਂ, ਤੂੰ ਕੀ ਬਣਿਆ ਮੈਂ ਜਲੂਸਣ?
ਇਹਨੇ ਮੈਨੂੰ ਕਿਹਾ ਲਾਉਣੀ ਆਪਾਂ ਨੂੰ ਸਹੁੰ ਲੱਗੇ।
ਇਹ ਆਪਾਂ ਨੇ ਕਿਹਾ, ਇਹਨੇ ਮੈਨੂੰ ਕਹਿੰਦਾ ਰੰਗ ਗੋਰਾ ਕਰਨਾ ਤੇ ਕਰ ਦਈਏ, ਤੇ ਕਹਿੰਦਾ
ਨਹੀਂ, ਕਿਹੜੇ ਨੇ ਦੱਸਿਆ ਸੀ?
ਕਹਿੰਦਾ ਨੈਟ ਤੋਂ ਵੇਖਿਆ ਮੁਲਤਾਨੀ ਮਿੱਟੀ ਦੇ ਵਿੱਚ ਹਲਦੀ ਪਾ ਕੇ ਲਾਓ ਤੇ ਉਹਨਾਂ
ਕੰਮੂ ਨੂੰ ਵੀ ਤੇ ਰਾਜੂ ਨੂੰ ਵੀ।
ਨਹੀਂ, ਮੈਂ ਤਾਂ ਬੀਬੀ
ਨਹੀਂ,
ਨੂੰ ਲਵਾ
ਬਾਹਲਾ ਕਾਲਾ ਏ।
ਆ ਜਲੂਸਾਂ ਨਾ ਕੱਢੀ ਦਾ ਵਾ।
ਰਾਜੂ ਨੂੰ ਮੈਂ ਸਾਰੇ ਸਰੀਰ ਤੇ ਹੀ ਲਾਏ ਆ।
ਆ ਵੇਖ ਕੀ ਹਾਲ ਇੱਧਰ ਵੇਖ।
ਇਹ ਤਾਂ ਗੱਗੂ ਨੇ ਹੀ ਲਵੇੜਿਆ ਲੱਤਾਂ ਰੱਖ ਰੱਖ।
ਤੂੰ ਇੱਧਰ ਆ ਜਰਾ।
ਮੇਰੇ ਹਾਲ ਨਾ ਤੂੰ ਇਹਨਾਂ ਨੂੰ
ਉਰੇ
ਉਹਨਾਂ ਦਾ ਹਾਲ ਵੇ।
ਪੁੱਛ, ਤੂੰ ਉਹਨਾਂ ਨੂੰ ਪੁੱਛ ਜਿਹੜੇ ਉਹ ਬੈਠੇ ਆ।
ਆ, ਇੱਧਰ ਆ ਮੇਰੇ ਲਈ।
ਆ ਵੇਖ ਆ
ਨਹੀਂ, ਉਹਨਾਂ ਨੂੰ ਅਜੇ ਲੰਗਰ ਨਹੀਂ ਕੋਈ ਖਾਣ ਦੇਣਾ, ਉਹਨਾਂ ਨੂੰ ਕੰਮ ਨਹੀਂ ਕਰਨ ਦੇਣਾ ਕੋਈ।
ਓਏ ਮੈਂ ਵਿਆਹ ਵਾਲੇ ਮਹਿੰਦੀ ਵਾਲੇ ਦੋ ਹੱਥ ਲਾ ਲਾਂ, ਇੱਕ ਮਿੰਟ ਰੁਕ, ਐਂ ਕਰਕੇ ਬੁੜੀਆਂ ਨਹੀਂ ਲਾਉਂਦੀਆਂ, ਲਾ ਤੇ
ਤੂੰ ਇੱਧਰ ਆ ਮੇਰੇ ਕੋਲੇ।
ਉਹਨਾਂ ਦਾ ਕੀ ਹਾਲ ਆ? ਉਹਨਾਂ ਨੂੰ ਪੁੱਛੋ ਮੋਟੇ ਦਿਮਾਗ ਦੇ
ਭਾਈ ਡਰਦੇ ਮੱਝਾਂ 'ਚ ਨਹੀਂ ਜਾਂਦੇ।
ਮੱਝਾਂ ਡਰਾਈ ਜਾਂਦੇ ਵੇਖ ਲਾ।
ਕੰਮੂ ਓਏ,
ਹੁਣ ਲਾਈ ਰੱਖੋ, 5-5 ਮਿੰਟ ਵੇਸਟ ਨਹੀਂ ਕਰਨਾ ਇਹਨਾਂ ਨੂੰ।
ਨਹੀਂ, ਇੱਧਰ ਆਓ ਹੁਣ।
ਬੀਬੀ ਦੀ ਗੱਲ ਸੁਣ।
ਨਵਾਉਂਦੀ ਤੈਨੂੰ, ਖੜ ਜਾ ਇੱਕ ਮਿੰਟ, ਆ ਜਾਗਾ ਉਰੇ ਤਾਂ ਆ ਜਾ।
ਉਰੇ ਆ ਤਾਂ ਸਹੀ।
ਨਹੀਂ ਕੋਈ ਕਹਿੰਦੀ ਤੈਨੂੰ, ਕੋਈ ਨਹੀਂ ਕਹਿੰਦੀ ਉਹ।
ਤੂੰ ਡੰਡਾ ਕਾਹਤੋਂ ਫੜ ਕੇ ਖੜੀ ਆ? ਠੋਕ ਇੱਕ ਅੱਧਾ।
ਬਾਹਲਾ ਰੰਗ ਕਾਲਾ ਏ, ਬਾਈ ਨੇ ਆਵਾਜ਼ ਮਾਰੀ, ਕਹਿੰਦਾ ਇੱਧਰ ਆ ਕੇ।
ਤੈਨੂੰ ਬਾਈ ਨੇ ਬਾਈ ਮਾਰੀ ਹੁਣ, ਉੱਤੋਂ ਦੀ ਆ ਜਰਾ ਕੁ।
ਹਾਂ।
ਬਾਈ ਫੜੋ ਫਿਰ ਮਾੜਾ ਜਿਹਾ।
ਉੱਤੋਂ ਦੀ ਆ ਫਿਰ, ਆ ਜਾ ਫਿਰ ਹੁਣ।
ਨਾ ਬਾਈ ਨੂੰ ਲਵੇੜਨਾ ਨਹੀਂ ਕਿਸੇ
ਬਾਈ ਨਾ
ਹੁਣ
ਨੇ,
ਅੱਜ ਭੱਜੇ ਅੱਜ ਫਿਰ।
ਬਾਈ ਫੜ ਲਓ, ਆ ਜਾਓ ਫਿਰ ਹੁਣ।
ਬਾਈ ਨੂੰ ਕਿਸੇ ਨੇ ਲਵੇੜਨਾ ਨਹੀਂ।
ਬਾਈ ਫੜ ਓਏ।
ਨਹੀਂ, ਹੁਣ ਫੜ ਲਓ, ਫੜ ਲਓ, ਆ ਜਾਓ, ਤੁਹਾਨੂੰ ਇਹ ਲੈ ਕੇ ਜਾਈ ਨਾ।
ਬਾਈ ਹੋਣੀ ਗਹਿਲ ਹੈ,
ਲੈ ਡਰਦੇ ਹੱਥ ਨਹੀਂ ਲਾਉਂਦੇ ਉਹਨੂੰ।
ਫੜ ਕੇ ਤੇ ਲਿਆਓ ਇਹਨੂੰ।
ਉਹ ਭਰਾਵਾ, ਕਾਹਤੋਂ ਸਾਡੇ ਹੱਥ ਪੈਰ ਤੁੜਾਉਣੇ ਆ?
ਨਹੀਂ, ਤੁਹਾਡੇ ਨਹੀਂ ਤੜਾਉਂਦੀ, ਫੜੀ ਇਹਨੂੰ ਮੈਂ ਤੇਰਾ ਜਰਾ ਕੁ।
ਬਾਈ ਹੋਣੀ ਤਾਂ ਗੈਲ ਹੈ।
ਫੜੀ ਫੜੀ।
ਆਇਆ ਬਾਈ, ਮਿਹਨਤੀ ਆ, ਨੇੜੇ ਆਪੇ ਆ ਜਾ।
ਨਾ ਨਾ, ਬਾਈ ਹੋਣੀ ਤਾਂ ਗੈਲ ਹੈ, ਬਾਈ ਹੋਣੀ ਨਹੀਂ।
ਤੂੰ ਇੱਧਰ ਆ, ਆਉਣਾ ਤਾਂ ਘਰੇ ਹੀ ਆ।
ਆ ਪਿਛਲੇ ਨੂੰ ਫੜ ਖਾ।
ਤੁਹਾਡੀ ਮੈਂ ਮੁਲਤਾਨੀ ਮਿੱਟੀ ਕੱਢਦੀ ਤੁਹਾਡੀ।
ਇਹਨੇ ਗੋਰਾ ਹੋ ਕੇ ਕਿੱਥੇ ਜਾਣਾ, ਪਹਿਲਾਂ ਇਹਨੂੰ ਵੀ ਪੁੱਛ।
ਇਹਨੂੰ ਪੁੱਛ।
ਇਹਨੂੰ ਕਿਹੜਾ ਸ਼ਗਨ ਪੈਣਾ ਜਿਹੜਾ ਐਡਾ ਗੋਰਾ ਜਿਹਾ ਚਿੱਟਾ ਹੋਣ ਦਿਆ। ਘਰੇ ਤਾਂ ਆਏ ਗਈ, ਘਰੇ ਤਾਂ ਆਏ ਗਈ। ਗੁੱਗੂ, ਗੁੱਗੂ ਇੱਧਰ ਆ, ਪੈ ਜਾਣੇ ਤੈਨੂੰ।
ਸੰਗਲ ਲੈ ਕੇ ਉਹ ਬਣਾਓ ਰਾਮਨ ਵਾਲੀ, ਦੋ ਸੰਗਲ ਲੈ ਕੇ ਜਮਜੂਤ ਬਣਾਓ ਉਹਨੂੰ ਕਾਲ।
ਜਮਜੂਜ ਨਹੀਂ ਹੁੰਦਾ।
ਕਾਲ ਬਣਾ ਦੇ ਤੂੰ, ਕਾਲ ਬਣ ਜਾ। ਗੋਰੇ ਦੀ ਵੇਖ ਤੂੰ ਪੁੱਠੀ।
ਆ ਓਏ।
ਉਹ ਭਰਾਵਾ, ਕਾਲ ਬਣ ਜਾ। ਗੋਰੇ ਦਾ ਮੂੰਹ ਨਹੀਂ ਚੱਜਦਾ ਤੇ ਗੱਲ ਵੀ ਨਹੀਂ ਚੱਜਦੀ।
ਫਟਾ ਕੁੱਤਿਆ।
Happy birthday.
ਓ ਗੁੱਗੂ ਕਹਿੰਦਾ ਹੈਪੀ ਬਰਥਡੇ।
ਬਾਰੀ ਮਾਰੀ ਜਰਾ, ਬਾਰੀ ਮਾਰੀ ਇੱਕ।
ਕੀ
ਆ ਵੇਲਾ ਬੀਬੀ, ਮੂੰਹ ਨਹੀਂ ਚੱਜਦਾ ਤੇ ਗੋਰਾ ਗੱਲ ਵੀ ਨਹੀਂ ਚੱਜਦਾ, ਕਾਲ ਬਣ ਜੋ।
ਆਏ ਸੀ, ਨੇੜੇ ਆਏ ਸੀ।
ਰਾਜੂ, ਰਾਜੂ,
ਫੜੀ ਫੜੀ ਰਾਜੂ ਵਾੜੀ ਫੜਾ।
ਮੂੰਹ ਦਾ ਤੁਸੀਂ ਲਾਇਆ, ਮੂੰਹ ਦਾ ਤੁਸੀਂ ਲਾਇਆ,
ਓਹੋ
ਬਾਈ
ਮੇਰੇ ਨਾਲ ਹੋਈ ਜਾਂਦੇ।
ਓ
ਵੱਜੇ ਨਹੀਂ, ਉਹ ਤਾਨੇ ਨਹੀਂ ਲੱਗਾ। ਮੈਂ ਹੌਲੀ ਹੌਲੀ ਤੁਰਨ ਦਿਆ, ਤਾਨੇ ਨਹੀਂ ਲੱਗਾ।
ਭਾਈ ਜਾ।
ਉਹਦੇ ਮਾਰ ਜਿੰਨੇ ਤੇਰਾ ਮੂੰਹ ਰੰਗਿਆ, ਉਹਦੇ ਮਾਰ ਜਿੰਨੇ ਤੇਰਾ ਮੂੰਹ ਰੰਗਿਆ।
ਗੋਗੋ ਫੜੋ।
ਏ ਏ ਏ, ਉਹ ਫੇਰ ਨਹੀਂ ਲੱਗਾ ਤਾਨਾ।
ਆਵੇ
ਲੱਗਾ ਨਹੀਂ
ਇਹ ਵੱਡੀ ਗੋਲੇ ਸਾਥੀ ਰਹੀ, ਮੇਰੇ ਵੱਲ ਨਹੀਂ ਆਉਂਦੀ ਵੇਲਦਾ ਵਾਰ ਵਾਰ
ਕੰਮੋ ਫੜੀ ਆ ਕਰਾਂ ਇਹਨੂੰ।
ਉਹਦੇ ਵੱਲ ਨੂੰ ਜਾ।
ਵੇ ਫੜੋ ਦੋਵੇਂ ਜਣੇ, ਫੜਿਆ ਨਹੀਂ ਜਾਂਦਾ। ਭੱਜ ਲੈ, ਬੂਹਾ ਮਾਰ ਦੇ ਵੀਰੇ।
ਵੱਟੇ ਮੇਰੇ ਹੀ ਮਾਰੀ ਜਾਂਦੀ ਉਹਦਾ।
ਤੂੰ ਤਾਂ ਤੇਰੀ ਆ ਸਾਰੀ।
ਉਹ ਵੇਖ ਜੱਫਾ ਪਾਉਂਦਾ, ਫੜਿਆ ਨਹੀਂ ਗਿਆ, ਮੋਟਾ ਆ ਤੁਹਾਡੇ ਤੋਂ ਭੱਜਿਆ ਨਹੀਂ ਜਾਂਦਾ ਓਏ ਤੋਂ ਤਾਂ।
ਉਹ ਕੜਾ ਹੀ ਹੱਥ 'ਚ ਰਹਿ ਗਿਆ, ਉਹ ਨਿਕਲ ਗਿਆ।
ਦੱਸ।
ਇੰਨੇ ਹੀ ਜੋਗੇ ਆ ਤੁਸੀਂ।
ਜਾ ਵੇ ਤਾਂ ਇੰਨਾ ਮੋਟਾ ਹੈ ਤਾਂ ਭੱਜਿਆ ਨਹੀਂ ਜਾਂਦਾ, ਅਸੀਂ ਫੜ ਲਈ ਤਾਂ ਤੁਸੀਂ ਤੁਹਾਡੇ ਤੋਂ ਫੜਿਆ ਹੀ ਨਹੀਂ ਗਿਆ।
ਹੁਣ ਵੀ ਲੱਗੀ ਮੈਂ ਹੌਲੀ ਹੌਲੀ ਕਰਕੇ।
ਉਹ ਵੇਖ ਸਾਰੇ ਕੱਪੜੇ ਵੀ ਖਰਾਬ ਹੋ ਗਏ।
ਤੂੰ ਮੈਨੂੰ ਇੱਕ ਵਾਰ ਨਾ ਸੂਹ ਧੋ ਲੈਣ ਤੇ ਬੰਦਾ ਤਾਂ ਅੱਜ ਤੈਨੂੰ ਮੈਂ ਬਣਾਉ, ਵੇਖੀ ਤੁਸੀਂ ਤੂੰ।
ਮੇਰੇ ਵੱਲ ਹੀ ਕਾਹਦੋਂ ਆਉਣੀ ਬਈ, ਉਹਦੇ ਵੱਲ ਜਾ ਜਿਹਨੇ ਮਲਿਆ ਤੈਨੂੰ।
ਇਹ ਕੰਮ ਸਾਰੇ ਤੇਰੇ ਆ।
ਮੇਰੇ ਕਾਹਦੇ ਕੰਮ ਆ?
ਹਾਂ, ਕਰਤੂਤਾਂ ਤੂੰ ਕਰਦਾ ਤੇ ਫੜਾਂ ਮੈਂ ਉਹਨਾਂ ਨੂੰ।
ਉਹਨਾਂ ਨੇ ਬਾਹਰ ਉਹਨੇ ਹੀ ਤੈਨੂੰ ਮਲਿਆ ਚੰਗੀ ਤਰ੍ਹਾਂ।
ਹੋ ਜਾਓ ਤੁਸੀਂ ਹੁਣ, ਮੈਨੂੰ ਸੂਹ ਧੋ ਲੈਣ ਦੇ ਉੱਠ।
ਚੰਗੀ ਤਰ੍ਹਾਂ ਨਹਾ ਲਾ।
ਸੂਹ ਧੋਣ ਨੂੰ ਤੂੰ ਕੀ ਕਰਨਾ ਦੱਸ ਪਹਿਲਾਂ? ਆਹ ਚੰਗੀ ਭਲੀ ਤਾਂ ਸੀਗੀ, ਉੱਥੋਂ ਤੱਕ ਗਈ।
ਕਹਿੰਦੇ ਲੈਣ ਨਹੀਂ ਦਿਆ ਘਰੇ।
ਕੰਮੂ ਅੱਜ ਤੋਂ ਲਿਆ ਯਾਰ ਕੋ।
ਝਾਵਾਂ ਲਿਆ ਲੈਂਦਾ ਨਹੀਂ ਕਹਿੰਦੇ।
ਆ ਲੈਂਦਾ ਹੀ ਨਹੀਂ ਪਿਆ ਲੈ।
ਹੋਰ ਗਾੜਾ ਆਈ ਜਾਂਦਾ। ਲੈਣ ਸਾਰ ਲੱਗੇ ਰਾ ਤਿੰਨੇ ਜਣੇ। ਵੱਟਾ ਬੜਾ ਵੱਡਾ ਇਹਨਾਂ ਨੂੰ। ਉਹ ਗਿੱਟਿਆਂ ਨੂੰ ਲੱਗਾ ਹੀ ਉਹ ਲੱਗ ਕੇ। ਓਏ ਲਾ ਓਏ, ਕੂਣੀ ਚ ਵੱਜਾ ਹੀ ਰੋੜਾ। ਬੁਰਾ ਹਾਲ ਏ।
ਪਾਣੀ ਬੜਾ ਠੰਡਾ,
ਹਾਲ ਹੈ। ਚੰਗੀ ਤਰ੍ਹਾਂ ਮੂੰਹ ਮੱਥ ਧੋ ਟਕਾ ਕੇ।
ਪਾਣੀ ਬੜਾ ਠੰਡਾ।
ਪਾਣੀ ਠੰਡਾ ਵਾ, ਵਿੱਚ ਵੜ ਚ ਬੱਚੇ ਜੋ ਚ ਗਰਮ ਹੁੰਦਾ ਈ। ਆ ਇੱਥੇ ਤਾਂ ਬਾਹਰ ਠੰਡਾ ਹੀ ਲੱਗਣਾ ਤੈਨੂੰ। ਅੰਦਰ ਵੜੋ ਅੰਦਰ, ਉੱਥੇ ਸਹੀ ਆ। ਹਾਂ, ਵਿੱਚ ਵੜ ਜਾ, ਉਹ ਸੈੱਟ ਆ ਕੰਮ।
ਨਾ ਚੱਲ ਆਪਣਾ ਸਾਰਾ।
ਹੈਂ, ਮੈਂ ਚਲੋ
ਇਹ ਨਹੀਂ ਲੈਂਦੀ ਭਰਾਵਾ।
ਆ ਲਿਆਂਦਾ ਸਾਬਣ ਤੁਹਾਡੇ ਲਈ ਜੰਗਾਲਿਆ, ਇਹਨੇ ਲਾਉਣੀ ਆ।
ਸਰਕਾਰ ਤੇ ਆ ਸਾਬਣ ਦਿਓ।
ਜੰਗਾਲਿਆ ਲਓ ਸਾਬਣ।
ਕਾਰ ਸਾਬਣ ਲੈਣਾ, ਤੁਹਾਡੀ ਅੱਖਾਂ 'ਚ ਪੈ ਗਈ।
ਲਾ ਦੇ ਲਾ ਚੰਗੀ ਤਰ੍ਹਾਂ।
ਇੱਧਰ ਅੱਖਾਂ ਹੀ ਪਵਾਈ ਫਿਰਦਾ ਈ। ਸਾੜ ਪਈ ਆ ਸਕੇ ਅੱਖਾਂ 'ਚ। ਓਏ ਰੱਬਾ, ਤੁਹਾਡਾ ਭਲਾ ਜੇ।
ਐ ਨਹੀਂ ਲੱਗਦਾ ਤੁਹਾਡੇ ਮਗਰ ਕਿਤੇ।
ਲਓ ਵੀ ਗੱਗੂ ਹੋਣੀ ਹੁਣ ਲਾਉਂਦੇ ਆ ਹੌਲੀ ਹੌਲੀ। ਤੇ ਇਸੇ ਦੇ ਨਾਲ ਵਲੌਗ ਅੱਜ ਦਾ ਖਤਮ ਹੈ। ਜੇ ਤੁਹਾਨੂੰ ਵਲੌਗ ਵਧੀਆ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ ਚੈਨਲ ਨੂੰ। ਤੇ ਬਾਕੀ ਗੱਗੂ ਹੋਣਾ ਦੇ ਰੰਗ ਦਾ ਤਾਂ ਫਰਕ ਪੈ ਗਿਆ ਅੱਗੇ ਨੂੰ।
ਉੱਪਰ ਆ ਨਹਾਈ ਜਾਂਦੇ ਨੇ।
ਹਾਂ, ਉਹ ਖੰਮਲੀ ਜਾਂਦਾ ਸੀ ਮਗਰ, ਕਹਿੰਦਾ ਹਾਲੇ ਵੀ ਨਹੀਂ ਲੈਣ ਦਿਆ।
ਲੈਂਦਾ ਹੀ ਨਹੀਂ ਪਿਆ ਯਾਰ।
ਚਲੋ ਮਿਲਦੇ ਨੈਕਸਟ ਵਲੌਗ ਚ, ਜੇ ਲੈ ਗਿਆ ਤੇ ਦੱਸਾਂਗੇ ਤੁਹਾਨੂੰ।